ਸਰਦਾਰ ਜਗਜੀਤ ਸਿੰਘ ਢੱਲੇਵਾਲ ਦੀ ਸਿਹਤ ਨੂੰ ਲੈ ਕੇ ਮੈਂ ਵੀਡੀਓ ਬਣਾ ਰਿਹਾ ਆ ਬਹੁਤ ਲੋਕ ਸਾਨੂੰ ਪੁੱਛਦੇ ਆ ਉਹਨਾਂ ਦੀ ਸਿਹਤ ਦੇ ਬਾਰੇ ਚਿੰਤਕ ਆ ਔਰ ਮੈਂ ਦੱਸ ਦਵਾ ਕਿ ਸਾਡੀ ਟੀਮ ਉੱਥੇ 24 ਆਵਰਸ ਉੱਥੇ ਕੰਮ ਕਰ ਰਹੀ ਆ ਸਾਡੇ ਐਮਡੀ ਡਾਕਟਰਸ ਲੰਗ ਸਪੈਸ਼ਲਿਸਟ ਲਿਵਰ ਹਾਰਟ ਕਿਡਨੀ ਸਪੈਸ਼ਲਿਸਟ ਬੈਕਐਂਡ ਤੇ ਅਮਰੀਕਾ ਤੋਂ ਉਹਨਾਂ ਦੀਆਂ ਸਾਰੀਆਂ ਰਿਪੋਰਟਸ ਵੇਖਦੇ ਆ ਤੇ ਟੀਮ ਦੇ ਨਾਲ ਜਿਹੜੀ ਆਨ ਗਰਾਉਂਡ ਟੀਮ ਆ ਉਹਨਾਂ ਦਾ ਵੀ ਰਿਵਿਊ ਕਰਦੇ ਆ ਸਾਡੇ ਐਮ ਡੀ ਤੇ ਐਮ ਬੀਬੀਐਸ ਡਾਕਟਰਸ ਉਹਨਾਂ ਦੀ ਰੋਟੇਸ਼ਨ ਦੇ ਹਿਸਾਬ ਨਾਲ ਆਪਣੇ ਜੌਬ ਦੇ ਹਿਸਾਬ ਨਾਲ ਛੁੱਟੀ ਦੇ ਹਿਸਾਬ ਨਾਲ ਉੱਥੇ ਰੋਟੇਸ਼ਨਸ ਤੇ ਉੱਥੇ ਆਪਣੀ ਜਿਹੜੀ ਆ ਹਾਜ਼ਰੀ ਭਰਦੇ ਆ ਤੇ ਡਲੇਵਾਲ ਸਾਹਿਬ ਦੀ ਟੇਕ ਕੇਅਰ ਕਰ ਰਹੇ ਆ ਜੇ ਤੁਸੀਂ ਮਨੋ ਉਹਨਾਂ ਦੀ ਸਿਹਤ ਦੇ ਬਾਰੇ ਪੁੱਛੋ ਜਾਂ ਇੱਕ ਓਪਨ ਸਵਾਲ ਜਿਹੜਾ ਮੀਡੀਆ ਦੇ ਵਿੱਚ ਚੱਲ ਰਿਹਾ ਕਿ ਕਿੰਨੇ ਦਿਨ ਉਹ ਜ਼ਿੰਦਾ ਰਹਿ ਸਕਦੇ ਆ ਰਾਈਟ ਮੈਂ ਅੱਗੇ ਵੀ ਕਿਹਾ ਸੀ 7 ਦਿਨ ਤੋਂ ਬਾਅਦ ਕੁਝ ਵੀ ਹੋ ਸਕਦਾ ਮੈਂ ਤੁਹਾਨੂੰ ਦੱਸਦਾ ਕਿ ਵਾਕਈ ਕੁਝ ਹੋ ਸਕਦਾ ਸ਼ਾਇਦ ਲੋਕਾਂ ਦੇ ਸਮਝ ਦੇ ਵਿੱਚ ਨਹੀਂ ਇਹ ਚੀਜ਼ ਆ ਰਹੀ ਕਿ ਉਹਨਾਂ ਦਾ ਸਰੀਰ ਜਿਹੜਾ ਉਹ ਟੁੱਟ ਰਿਹਾ ਅਸੀਂ ਪਹਿਲਾਂ ਵੀ ਦੱਸਿਆ ਕਿ ਜਿਹੜੇ ਉਹਨਾਂ ਦੇ ਟੈਸਟ ਆ ਕਿਡਨੀ ਤੇ ਲੀਵਰ ਫੰਕਸ਼ਨ ਟੈਸਟ ਆ ਉਹ ਦੋਵੇਂ ਬਹੁਤ ਜ਼ਿਆਦਾ ਬਨਾਰਮਲ ਆ ਜੇ ਮੈਂ ਤੁਹਾਨੂੰ ਹੋਰ ਬਰੀਕੀ ਦੇ ਵਿੱਚ ਦੱਸਾਂ ਉਹਨਾਂ ਦੀ ਇਹ ਸਥਿਤੀ ਹੋ ਗਈ ਹੈ ਕਿ ਉਹਨਾਂ ਨੂੰ ਆਪਣੀਆਂ ਅੱਖਾਂ ਵੀ ਖੋਲਣੀਆਂ ਜਿਹੜੀਆਂ ਆ ਖੁੱਲੀਆਂ ਰੱਖਣੀਆਂ ਬੜੀਆਂ ਔਖੀਆਂ ਹੋ ਗਈਆਂ ਉਹਨਾਂ ਦੇ ਜਿਹੜੇ ਮਸਲਜ਼ ਆ ਉੱਤੇ ਕਿੜਲਣਾ ਪੈ ਰਹੀਆਂ ਸਪੈਜ਼ਮਜ਼ ਆ ਔਰ অল बिकॉज ਉਹਨਾਂ ਦੀ ਜਿਹੜੀ ਕੈਲਸ਼ੀਅਮ ম্যাগਨੇਸ਼ੀਅਮ ਪੋਟਾਸ਼ੀਅਮ ਦੇ ਵਿੱਚ ਬਹੁਤ ਜਿਆਦਾ ਅਬਨਾਰਮਲਟੀਜ਼ ਆ ਰਹੀਆਂ ਔਰ ਇਸੇ ਕਰਕੇ ਮੈਂ ਗੱਲ ਕਿਹਨਾਂ ਵਾਂ ਕੀਤੀ ਆ ਕਦੀ ਵੀ ਉਹਨਾਂ ਦਾ ਜਿਹੜਾ ਹਾਰਟ ਆ ਉਹ ਅਬਨਾਰਮਲ ਰਿਦਮ ਚ ਵਿੱਚ ਜਾ ਸਕਦਾ ਮਤਲਬ ਕੀ ਉਹਨਾਂ ਨੂੰ ਕਾਰਡੀਆਕ ਅਰੇਸਟ ਹੋ ਸਕਦੀ ਆ ਉਹਦੀ ਕੋਈ ਵੀ ਵਾਰਨਿੰਗ ਸਾਈਨ ਨਹੀਂ ਹੋਣਾ ਉਹਨਾਂ ਨੇ ਕਿਸੇ ਨੂੰ ਬਲਾਵਾ ਨਹੀਂ ਦੇਣਾ ਕਿ ਮੈਨੂੰ ਕੁਝ ਹੋ ਰਿਹਾ ਇਟ ਕੈਨ ਹੈਪਨ ਇਨ ਅ ਮੈਟਰ ਆਫ ਸੈਕੰਡਸ ਮੈਨੂੰ ਤੇ ਬੜਾ ਅਫਸੋਸ ਹੁੰਦਾ ਜਦੋਂ ਮੈਨੂੰ ਲੋਕ ਇਹ ਸਵਾਲ ਕਰਦੇ ਆ ਕਿ ਉਹਨਾਂ ਕੋ ਕਿੰਨੇ ਦਿਨ ਰਹਿ ਗਏ ਅਫਸੋਸ ਇਸ ਲਈ ਹੁੰਦਾ ਕਿ ਸਾਡੀ ਉਹ ਧਰਤੀ ਆ ਜਿੱਥੇ ਲੋਕ ਪੱਥਰਾਂ ਨੂੰ ਪੂਜਦੇ ਆ ਜਿਹਾ ਪੂਜਦੇ ਸੀ ਜਿੱਥੇ ਸਾਡੇ ਗੁਰੂ ਸਾਨੂੰ ਸਾਡੀ ਹਵਾ ਨਾਲ ਪਿਆਰ ਕਰਨ ਨੂੰ ਕਹਿੰਦੇ ਆ ਜ਼ਮੀਨ ਨਾਲ ਸਾਡੇ ਪਾਣੀਆਂ ਨਾਲ ਪਿਆਰ ਕਰਨ ਨੂੰ ਕਹਿੰਦੇ ਆ ਤੇ ਅੱਜ ਇੱਕ ਬੰਦਾ ਤੜਫ ਤੜਫ ਕੇ ਮਾਰ ਰਿਹਾ ਸਾਡੇ ਲਈ ਤੇ ਅਸੀਂ ਚੁੱਕਿਆ ਇੰਨੀ ਮਾੜੀ ਉਹਨਾਂ ਦੇ ਹਾਲਾਤ ਹੋ ਗਿਆ ਕਿ 4 ਦਿਨ ਪਹਿਲਾਂ ਅਸੀਂ ਰੋਜ਼ ਉਹਨਾਂ ਨੂੰ ਵੇਕ ਕਰਦੇ ਸੀ ਉਹਨਾਂ ਦਾ ਭਾਰ ਲੈਣੇ ਸਨ 4 ਦਿਨ ਪਹਿਲਾਂ ਉਹਨਾਂ ਦਾ ਇੰਨਾ ਜ਼ਿਆਦਾ ਉਹਨਾਂ ਨੂੰ ਚੱਕਰ ਆਇਆ ਕਿ ਮੈਨੂੰ ਟੀਮ ਨੂੰ ਕਹਿਣਾ ਪਿਆ ਕਿ ਅੱਜ ਤੋਂ ਬਾਅਦ ਆਪਾਂ ਇਹਨਾਂ ਦਾ ਭਾਰ ਨਹੀਂ ਲੈਣਾ ਇਹ ਹਸਤੀ ਤੁਸੀਂ ਸਾਰਿਆਂ ਨੇ ਮੈਂ ਤੁਹਾਨੂੰ ਇੱਕ ਇੱਕ ਗੱਲ ਤੁਹਾਡਾ ਨਾਲ ਸ਼ੇਅਰ ਕਰਨਾ ਚਾਹੁੰਦਾ ਤੁਸੀਂ ਸਾਰਿਆਂ ਨੇ ਉਹ ਚਿੱਠੀ ਵੇਖੀ ਹੋਣੀ ਹੈ ਜਿੱਥੇ ਡੱਲੇਵਾਲ ਸਾਹਿਬ ਨੇ ਆਪਣੇ ਖੂਨ ਦੇ ਨਾਲ ਮੋਹਰ ਲਾਈ ਹੈ ਅੰਗੂਠਾ ਲਾਇਆ ਪ੍ਰਧਾਨ ਮੰਤਰੀ ਨੂੰ ਚਿੱਠੀ ਗਈ ਹੈ ਮੈਨੂੰ ਨਹੀਂ ਪਤਾ ਮੈਨੂੰ ਇਹ ਗੱਲ ਤੁਹਾਡਾ ਸ਼ੇਅਰ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ ਬਟ ਕਿਉਂਕਿ ਇੱਕ ਡਾਕਟਰ ਹੋਣ ਦੇ ਨਾਤੇ ਸਾਡਾ ਕੰਮ ਸੀ ਉਹਨਾਂ ਦੀ ਜ਼ਿੰਦਗੀ ਬਚਾਉਣਾ ਔਰ ਅਸੀਂ ਆਪਣੇ ਵੱਲੋਂ ਪੂਰੀ ਮਿਹਨਤ ਕਰ ਰਹੇ ਹਾਂ ਮੈਂ ਤੇ ਅੱਜ ਵੀ ਜੇ ਇੰਨੇ ਦਿਨ ਉਹ ਜ਼ਿੰਦਾ ਰਹਿ ਰਿਹਾ ਜਿਹੜੇ ਹਾਲਾਤਾਂ 'ਚ ਜਿੰਨਾ ਕੁਝ ਉਹਨਾਂ ਦੇ ਸਰੀਰ ਦੇ ਵਿੱਚ ਚੱਲਣ ਦਿਆ ਸੀ ਇੱਕ ਬਜ਼ੁਰਗ ਅੰਦਰੂਨੀ ਬਿਮਾਰੀਆਂ ਨਾਲ ਲੜ ਰਹੀ ਸੀ ਫਿਰ ਵੀ ਅੱਜ ਤੱਕ ਜ਼ਿੰਦਾ ਮੈਂ ਤੇ ਪ੍ਰਮਾਤਮਾ ਦਾ ਸ਼ੁਕਰ ਕਰਦਾ ਪਰ ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਨੇ ਸਾਡੀ ਟੀਮ ਨੂੰ ਕਿਹਾ ਕਿ ਮੇਰਾ ਹੱਥ ਜਿਹੜਾ ਵਾ ਉਹ ਚੀਰੋ ਔਰ ਮੈਂ ਖੂਨ ਦੇ ਨਾਲ ਉਹ ਚਿੱਠੀ ਲਿਖਣਾ ਚਾਹੁੰਦਾ ਜਦੋਂ ਮੇਰੇ ਉੱਥੇ ਜਿਹੜੀ ਟੀਮ ਸੀ ਸਰਦਾਰ ਅਵਤਾਰ ਸਿੰਘ ਸੀ ਸਰਦਾਰ ਅਮਰਿਤ ਸੀ ਉਰਉਣ ਲੱਗ ਪਏ ਕਿ ਇਹ ਸਾਡੇ ਕੋਲ ਨਹੀਂ ਆਈ ਹੋਣਾ ਤੋ ਰਕੇ ਨੇ ਇਹ ਮੈਨੂੰ ਮੇਰਾ ਖੂਨ ਉਹਨਾਂ ਨੂੰ ਚਾਹੀਦਾ ਮੇਰਾ ਖੂਨ ਉਹਨਾਂ ਨੂੰ ਪੇਜੋ ਉਹਨਾਂ ਦਾ ਹੱਥ ਚੀਰ ਕੇ ਉਹ ਖੂਨ ਜਿਹੜਾ ਉਹਨਾਂ ਦਾ ਕੱਢਿਆ ਤੇ ਉਹਨਾਂ ਨੇ ਅੰਗੂਠਾ ਲਾਇਆ ਮੇਰੇ ਸਾਡੇ ਨਾਲੇ ਪਹਿਲੀ ਵਾਰੀ ਜ਼ਿੰਦਗੀ ਚ ਹੋ ਰਿਆ ਕਿ ਅਸੀਂ ਡਾਕਟਰ ਹੋ ਕੇ ਜਾਨ ਤੇ ਕਿਸੇ ਦੀ ਕੀ ਬਚਾਉਣੀ ਹੈ ਉਹਨਾਂ ਦਾ ਖੂਨ ਕੱਢ ਰਹੇ ਹਾਂ ਰੋ ਰੋ ਕੇ ਉਹਨਾਂ ਦਾ ਖੂਨ ਕੱਢ ਰਹੇ ਹਾਂ ਕਿ ਸ਼ਾਇਦ ਲੋਕ ਜਾਗ ਜਾਣ ਪਰ ਪਤਾ ਨਹੀਂ ਜਾਗਣਗੇ ਕਿ ਨਹੀਂ ਇੱਥੇ ਚਲੋ ਲੋਕਾਂ ਤੇ ਆ ਮੈਂ ਉਹਦੇ ਉੱਪਰ ਨਹੀਂ ਕੁਝ ਕਹਿਣਾ ਚਾਹੁੰਦਾ ਫਿਰ ਮੈਂ ਹੋਰ ਜਿਹੜੀ ਗੱਲ ਆ ਕਿਉਂਕਿ ਲੋਕ ਇਹ ਵੀ ਸਵਾਲ ਕਰਦੇ ਆ ਕਿ ਕਿਸਾਨ ਕਿਉਂ ਬੈਠੇ ਆ ਕਿਉਂ ਉੱਥੇ ਬੈਠੇ ਆ ਕਿਉਂ ਤਰਨਾ ਮਾਰਨਦੇ ਆ ਉਹ ਲੋਕ ਜਿਨ੍ਹਾਂ ਨੇ ਕਦੀ ਮੈਨੂੰ ਲੱਗਦਾ ਕੁਝ ਕੀਤਾ ਨਹੀਂ ਹੋਣਾ ਜਿਨ੍ਹਾਂ ਨੇ ਕਦੀ ਜਿਨ੍ਹਾਂ ਨੂੰ ਪਤਾ ਵੀ ਨਹੀਂ ਆ ਡੋਨਟ نو ਕੀ ਪਤਾ ਕੀ ਨਹੀਂ ਬਟ ਬੜਾ ਔਖਾ ਲੱਗਦਾ ਜੇ ਤੋ ਕੋਈ ਇਹ ਗੱਲ ਕਹਿੰਦਾ ਮੈਂ ਤੁਹਾਨੂੰ ਜਿਆਦਾ ਨਹੀਂ ਕਹਿੰਦਾ ਪਿਛਲੇ 4 ਸਾਲਾਂ ਚ ਛਾਤੀ ਮਾਰ ਕੇ ਵੇਖੋ ਕਿਸਾਨਾਂ ਨੇ ਕੀ ਕੀ ਕੀਤਾ ਤਰਲੇ ਕੀਤੇ ਧਰਨੇ ਮਾਰੇ ਸਰਕਾਰਾਂ ਆਗੇ ਹੱਥ ਜੋੜੇ ਸਭ ਕੁਝ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜੀਆਂ ਸਾਡੀਆਂ ਮੰਗਾਂ ਵਾ ਸਾਡੀ ਸੁਣਵਾਈ ਤੇ ਹੋ ਸਕੇ ਸਾਨੂੰ ਸੁਣ ਤੇ ਲਾਓ ਕੋਈ ਕਮੇਟੀ ਤੇ ਬਣਾ ਦਿਓ ਉਹਨਾਂ ਦੀ ਸੁਣਵਾਈ ਨਹੀਂ ਹੋਈ ਸਗੋਂ ਉਹਨਾਂ ਨੂੰ ਅਸੀਂ ਕੀ ਕੀ ਨਹੀਂ ਗਿਆ ਬਈ ਤੁਸੀਂ ਅਤਵਾਦੀ ਹੋ ਤੁਸੀਂ ਦੇਸ਼ ਨੂੰ ਮੰਡਰਾਣਾ ਚਾਹੁੰਦੇ ਹੋ ਤੁਸੀਂ ਸਾਡੇ ਬੱਚੇ ਮਰਵਾਉਂਦੇ ਹੋ ਤੇ ਅੱਜ ਉਹ ਕਰਨ ਤੇ ਕੀ ਕਰਨ ਜਿਹੜੇ ਦੱਲੇਵਾਲ ਸਾਹਿਬ ਇਸ ਆ ਪੋਖੜ ਮਨਵਰਤ ਤੇ ਬੈਠੇ ਆ ਮੈਨੂੰ ਲੱਗਦਾ ਉਹ ਸਰਕਾਰਾਂ ਤੋਂ ਜ਼ਿਆਦਾ ਵੱਧ ਸਾਡੇ ਕਰਕੇ ਬੈਠੇ ਆ ਕਿ ਜੋ ਦੁੱਖ ਅਸੀਂ ਆਪਣੇ ਉਹਨਾਂ ਲੋਕਾਂ ਨੂੰ ਦਿੱਤਾ ਪਿਛਲੇ 2 ਸਾਲਾਂ ਦੇ ਵਿੱਚ ਜੀ ਜੋਸਬ ਇੱਕ ਜੋ ਕੋ ਜਿਵੇਂ ਅਸੀਂ ਉਹਨਾਂ ਨਾਲ ਕਰ ਰਹੇ ਹਾਂ ਅਸੀਂ ਉਹਨਾਂ ਨੂੰ ਮਜਬੂਰ ਕਰਤਾ ਜਦੋਂ ਬੰਦਾ ਮਜਬੂਰ ਹੋ ਜੇ ਨਾ ਫਿਰ ਇਹੋ ਜੇ ਕੰਮ ਕਰਦਾ ਜਦੋਂ ਅਸੀਂ ਕਿਸੇ ਨੂੰ ਇਹ ਕਹੀਏ ਨਾ ਤੂੰ ਸਾਡੇ ਪੁੱਤ ਮਰਾਉਣੇ ਆ ਤੇ ਉਹਨਾਂ ਦਾ ਜਲ ਮੈਂ ਆਪਣੇ ਆਪ ਨੂੰ ਮਾਰਾ ਲੈਣਾ ਮੈਂ ਆਪਣੀ ਜਾਨ ਗਵਾ ਲੈਣਾ ਮੈਂ ਆਪਣੇ ਆਪ ਨੂੰ ਦਾਅ ਤੇ ਲਾ ਦੇਣਾ ਜੇ ਅੱਜ ਅਸੀਂ ਆਪਣੇ ਪੰਜਾਬ ਦੇ ਹਾਲਾਤ ਵੇਖੀਏ ਸਾਡੇ ਪਾਣੀ ਕੈਂਸਰ ਹੋ ਗਿਆ ਸਾਡੀ ਹਵਾ ਕੈਂਸਰ ਹੋ ਗਈ ਆ ਸਾਡੀ ਜ਼ਮੀਨ ਕੈਂਸਰ ਹੋ ਗਈ ਆ ੱੱਕੇ ਦੇ ਨਾਲ ਲੋਕਾਂ ਦੀਆਂ ਜ਼ਮੀਨਾਂ ਖੋਈਆਂ ਜਾ ਰਹੀਆਂ ਡਿਵੈਲਪਮੈਂਟ ਦੇ ਨਾਮ ਤੇ ਤੇ ਕੋਈ ਨਹੀਂ ਬੋਲਣ ਦਿਆ ਕਿ ਇੱਕ ਬੰਦਾ ਪੰਜਾਬ ਦੇ ਲਈ ਕਿਸਾਨੀ ਦੇ ਲਈ ਉੱਥੇ ਬੈਠਾ ਤੇ ਸਾਡਾ ਫਰਜ਼ ਬੰਦਾ ਸੀ ਉਹਨਾਂ ਨੂੰ ਇਹ ਨਹੀਂ ਕਹਿੰਦੇ ਕਿ ਅਸੀਂ ਤੁਹਾਡੇ ਨਾਲ ਦਿੱਲੀ ਜਾਵਾਂਗੇ ਅਸੀਂ ਤੁਹਾਡੇ ਨਾਲ ਸਹਿਮਤ ਹਾਂ ਅਸੀਂ ਆਏ ਹਾਂ ਬਸ ਇੰਨਾ ਹੀ ਕਹਿਣਾ ਭਾਈ ਤੇਰੇ ਨਾਲ ਆ ਤੇ ਧੰਨਵਾਦ ਤੇਰਾ ਮੈਂ ਦੱਸ ਰਿਹਾ ਬੰਦਾ ਤੜਫ ਤੜਫ ਕੇ ਮਰਿਆ ਤੇ ਅਸੀਂ ਨੰਮ ਨਹੀਂ ਕਰ ਸਕਦੇ ਕਿ ਬਾਈ ਤੇਰੇ ਨਾਲ ਆ ਇਹਨਾਂ ਵੀ ਕਹਿਣਾ ਸਾਡੇ ਲਈ ਔਖਾ ਹੋ ਗਿਆ ਬਾਕੀ ਜਿਹੜੇ ਲੋਕ ਇਹ ਕਹਿੰਦੇ ਆ ਬਈ ਇਹ ਜਿਹੜੇ ਮੋਰਚਾ ਜਿਹੜਾ ਇੱਕ ਸਾਲ ਇਕੱਠੇ ਕਿਉਂ ਨਹੀਂ ਹੁੰਦੇ ਮੈਂ ਫਿਰ ਕਹਿੰਦਾ ਜਦੋਂ ਅਸੀਂ ਇਕੱਠੇ ਹੋਗੇ ਸਾਰੇ ਇਕੱਠੇ ਹੋ ਜਾਣਗੇ ਸਾਡੀ ਲੜਾਈ ਆਪਣੇ ਆਪ ਨਾਲ ਨਹੀਂ ਇੱਕ ਦੂਜੇ ਨਾਲ ਨਹੀਂ ਆ ਸਾਡੀ ਲੜਾਈ ਸੈਂਟਰ ਨਾਲ ਸਾਡੀ ਲੜਾਈ ਉਹਨਾਂ ਕਾਰਪੋਰੇਟ ਹਾਊਸਾਂ ਨਾਲ ਵਾ ਜਿਹੜੇ ਸਾਡੀਆਂ ਜ਼ਮੀਨਾਂ ਖੋਹਣਾ ਚਾਹੁੰਦੇ ਜਿਹੜਾ ਸਾਡੇ ਪੰਜਾਬ ਨੂੰ ਖੋਹਣਾ ਚਾਹੁੰਦੇ ਸਾਡੇ ਤੋਂ ਜ ਜਿਹਦੇ ਨਾਲ ਲੜਾਈ ਆ ਉਹਦੇ ਤੱਕ ਗੱਲ ਪਹੁੰਚਾਉਣੀ ਆ ਇੱਕ ਦੂਜੇ ਨਾਲ ਨਾਲ ਲੜੋ ਔਰ ਮੈਂ ਤੁਹਾਨੂੰ ਦੱਸ ਦੇਵਾਂ ਆਉਣ ਵਾਲੇ ਦਿਨਾਂ ਦੇ ਵਿੱਚ ਅੰਦਰੋਂ ਤੇ ਸਾਰੇ ਇਕੱਠੇ ਹੋ ਵੀ ਗਏ ਆ ਔਰ ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖੋਗੇ ਸਾਰੇ ਇਕੱਠੇ ਲੜਨਗੇ ਔਰ ਜੇ ਮੋਰਚਾ ਜਿਹੜੇ ਆ ਜਿਹੜੀ ਸਾਡੀ ਲੜਾਈ ਆ ਕਿਸਾਨਾਂ ਦੀ ਲੜਾਈ ਆ ਇਹ ਬਹੁਤ ਤਕੜੀ ਹੋਊਗੀ ਤੁਸੀਂ ਵੀ ਇਸ ਦਾ ਸਾਥ ਦਿਓ ਕਿਸਾਨਾਂ ਦਾ ਸਾਥ ਦਿਓ ਪੰਜਾਬ ਦਾ ਸਾਥ ਦਿਓ